ajo ਜੀ, ਗੁਰਦੁਆਰੇ ਨਾਢਾ ਸਾਹਿਬ ਤੋਂ ਸ਼ੁਰੂਆਤ ਕਰਦੇ ਹਾਂ। ajo ਫਿਰ ਧੁੱਪੇ ਧੁੱਪੇ ਤੁਹਾਨੂੰ ਗਰਮੀ 'ਚ Pajor garden ਦੇ ਵਧੀਆ ਵਧੀਆ ਵਿਊ ਦਿਖਾਈਏ। ਸ਼ੇਰ ਤਾਂ ਇੱਦਾਂ ਜਿਵੇਂ ਹੁਣੀ ਹਿੱਲ ਪਊਗਾ। ਨਾਲ ਹੀ ਫਿਊਚਰ ਕਾਰ ਤੇ ਬਹਿ ਕੇ ਜਹਾਜ਼ ਵਾਲੀ ਫੀਲਿੰਗ। ਲੈ ਵੀ ਆਹ ਹੋਟਲ ਦਾ ਨਾਮ ਦੱਸੋ ਕਿਸੇ ਨੂੰ ਪਤਾ ਹੋਵੇ, ਸਿੱਧੂ ਮੂਸੇਵਾਲੇ ਨੇ ਗਾਣਾ ਗਾਇਆ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਲੋ ਵੀ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਗੱਡੀ ਸਟਾਰਟ ਕਰ ਲਈ। ajo ਫਿਰ ਤੁਹਾਨੂੰ ਲੈ ਚੱਲੀਏ ਅੱਜ ਨਾਢਾ ਸਾਹਿਬ ਗੁਰਦੁਆਰੇ ਚੰਡੀਗੜ੍ਹ ਤੇ ਥੋੜ੍ਹੀ ਬਹੁਤੀ ਸੈਰ ਕਰਾਵਾਂਗੇ। ਹੋਰ ਸੁਣਾਓ, ਕੀ ਹਾਲ ਚਾਲ ਨੇ? ਬਾਈ ਵੱਜੇ ਨੇ ਸਿਰਫ ਹਾਲੇ 6:30, 6:30 ਹੀ ਸਟਾਰਟ ਕਰ ਲਿਆ ਲੈ ਕੇ ਰੱਬ ਦਾ ਨਾਂ ਵੀ ਜਾਣਾ ਦੂਰ ਆ, ਜਾਣਾ ਵੀ ਐਕਟਿਵੇ 'ਤੇ ਆ, ਬੱਸ ਹੋ ਜਾਂਦੀ ਹੈ ਕਿ ਨਹੀਂ? 300-350 ਕਿਲੋਮੀਟਰ ਚਲਾਉਣਾ, ਇੰਨੇ 'ਚ ਬੱਸ ਹੋ ਜਾਂਦੀ ਹੈ। ਕਹਿਣਾ ਸੌਖਾ ਪਰ ਇੰਨਾ ਚਲਾਉਣਾ ਬੜਾ ਔਖਾ। ਚਲੋ ਮਾਲਕ ਨੇ ਜੋ ਦਿੱਤਾ ਉਹਨੂੰ ਹੀ ਹੰਢਾਉਣਾ ਪੈਣਾ ਹੈ ਕਿ ਨਹੀਂ? ਜਿੰਨਾ ਹੈਗਾ ਉਨੇ 'ਚ ਹੀ ਸੁੱਖ ਮੰਨ ਲਓ ਤਾਂ ਬਾਹਲਾ ਵਧੀਆ ਗੱਲ ਆ। ਚਲੋ ਨਹੀਂ ਤਾਂ ਬੰਦਾ ਦੂਜਿਆਂ ਦਾ ਦੇਖ ਦੇਖ ਕੇ ਉੱਚਾ ਆਪਣਾ ਘਰ ਜ਼ਰੂਰ ਢਾਹਣਾ ਹੈ ਕਿ ਨਹੀਂ? ਲਓ ਜੀ, ਆਪਾਂ ਹੁਣ ਮੰਜੀ ਸਾਹਿਬ ਗੁਰਦੁਆਰੇ ਪਹੁੰਚ ਗਏ ਹਾਂ। ਦੁਰਾਹਾ ਟੱਪਦੇ ਸਾਰ ਹੀ ਆਉਂਦਾ ਵਾ, ਇਤਿਹਾਸਕ ਗੁਰਦੁਆਰਾ ਵਾ। ਇੱਥੇ ਦਸਵੀਂ ਲੱਗਦੀ ਹੈ, ਦਸਵੀਂ ਦਾ ਦਿਹਾੜਾ ਬਹੁਤ ਹੀ ਇੱਥੇ ਧੂਮਧਾਮ ਨਾਲ ਮਨਾਇਆ ਜਾਂਦਾ ਵਾ। ਲਓ ਜੀ, ਆਪਾਂ ਜਾਣਾ ਹੁਣ ਆਪਾਂ ਪਹੁੰਚ ਗਏ ਹਾਂ ਫਤਿਹਗੜ੍ਹ ਸਾਹਿਬ। ਫਤਿਹਗੜ੍ਹ ਸਾਹਿਬ ਦੇ ਵਿੱਚੋਂ ਹੋ ਕੇ ਜਾਣਾ ਕਿਉਂਕਿ ਉਹ ਰਾਜਪੁਰੇ ਰੋਡ ਉੱਧਰੋਂ ਬਹੁਤ ਹੀ ਘੁੰਮ ਕੇ ਪੈਂਦੀ ਆ, ਬਹੁਤ ਬੜਾ ਸ਼ੋਰਟਕੱਟ ਆ। ਗੱਡੀ 'ਚ ਹੋਵੋ ਤਾਂ ਮੈਂ ਉੱਧਰੋਂ ਹੀ ਜਾਂਦਾ ਹੁੰਦਾ ਅਤੇ ਐਕਟਿਵੇ 'ਤੇ ਹੀ ਸ਼ੋਰਟਕੱਟ ਬਹੁਤ ਜ਼ਿਆਦਾ ਵੱਜਦਾ ਵਾ। ਆਹ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਬੁੱਤ ਬਣਿਆ ਹੋਇਆ। ਇੱਕ ਇੱਧਰ ਸੜਕ ਰਿਪੇਅਰ ਹੁੰਦੀ ਹੈ, ਰੋਂਗ ਸਾਈਡ ਹੀ ਜਾਣਾ ਪੈਣਾ। ਕਿਸੇ ਨੇ ਕਹਿਣਾ ਵੀਡੀਓ ਬਣਾਉਂਦਾ ਪਿਆ ਅਤੇ ਚਲਾ ਰੋਂਗ ਸਾਈਡ ਰਿਹਾ ਵਾ। ਹੁਣ ਆਪਾਂ ਗੁਰਦੁਆਰਾ ਸਾਹਿਬ ਆਊਗਾ, ਇੱਥੇ ਗੁਰਦੁਆਰਾ ਸਾਹਿਬ ਆਊਗਾ ਜੋਤੀ ਸਰੂਪ, ਅਤੇ ਇੱਥੇ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਦਾ ਸੰਸਕਾਰ ਕੀਤਾ ਗਿਆ ਸੀ। ਮੈਂ 2 ਕੁ ਹਫ਼ਤੇ ਪਹਿਲਾਂ ਹੀ ਦਰਸ਼ਨ ਕਰਕੇ ਗਿਆ, ਇਸ ਲਈ ਹੁਣ ਇੱਥੋਂ ਮੂਹਰੋਂ ਹੀ ਨਿਕਲ ਜਾਣਾ, ਬਾਹਰੋਂ ਬਾਹਰ ਹੀ ਮੱਥਾ ਟੇਕ ਲਾਂਗੇ, ਕਿਉਂਕਿ ਪਹਿਲਾਂ ਸਾਡਾ ਸਭ ਤੋਂ ਪਹਿਲਾਂ ਸਟੋਪੇਜ ਹੈਗਾ ਉਹ ਨਾਢਾ ਸਾਹਿਬ ਗੁਰਦੁਆਰੇ। ਫਿਰ ਸਾਡਾ ਸ਼ਾਇਦ ਪਲਾਨ ਹੈਗਾ ਵੀ ਅਸੀਂ ਜਾਣਾ ਮੋਰਨੀ ਹਿਲ ਸਟੇਸ਼ਨ, ਬਹੁਤ ਹੀ ਛੋਟਾ ਸਟੇਸ਼ਨ ਆ ਉੱਥੇ, ਚੰਡੀਗੜ੍ਹ ਵਾਲੇ ਲੋਕ ਤਾਂ ਆਮ ਹੀ ਗਏ ਰਹਿੰਦੇ ਨੇ। ਲਓ ਜੀ, ਗੁਰਦੁਆਰਾ ਸਾਹਿਬ ਆ ਗਿਆ, ਦਰਸ਼ਨ ਕਰੋ। ਮਾਰਨਿੰਗ ਟਾਈਮ ਆ, ਮਾਰਨਿੰਗ ਨਹੀਂ, ਅੱਠ ਕੁ ਸਾਢੇ ਅੱਠ, ਅੱਠ ਕੁ ਵੱਜ ਹੀ ਗਏ ਸੀ ਪਹੁੰਚਦੇ ਪਹੁੰਚਦੇ, ਟਾਈਮ ਲੱਗ ਹੀ ਗਿਆ ਸੀ ਪਹੁੰਚਦੇ। ਖੜ੍ਹ ਕੇ ਸ਼ੁਕਰਾਨਾ ਕੀਤਾ ਮਾਲਕ ਦਾ, ਮੱਥਾ ਟੇਕਿਆ। ਲਓ ਵੀ ਚੱਲੀਏ ਢਾਬਿਆਂ ਕੰਨੀ ਦੇਖਦੇ ਹੋਏ, ਹੈ ਕਿ ਨਹੀਂ? ਆਹ ਰੋਡ 'ਤੇ ਇੰਨੇ ਢਾਬੇ ਨੇ, ਵੱਡੇ ਵੱਡੇ ਢਾਬੇ, ਭੂਰੇ ਦਾ ਢਾਬਾ, ਹੋਰ ਜਿਹੜੇ ਬ੍ਰੈਂਡ ਆ, ਸਾਰੇ ਹੀ ਢਾਬੇ, ਬਹੁਤ ਢਾਬੇ ਨੇ ਭਾਈ। ਅਸੀਂ ਤਾਂ ਵੀ ਚਲੋ ਰੱਬ ਦੀ ਦਇਆ ਲੰਗਰ ਲੂੰਗਰ ਛਕਿਆ, ਉੱਥੇ ਜਾ ਕੇ ਨਾਢਾ ਸਾਹਿਬ ਛਕਾਂਗੇ ਲੰਗਰ, ਆਪਾਂ ਉੱਥੇ ਛਕਾਂਗੇ ਨਾਢਾ ਸਾਹਿਬ ਗੁਰਦੁਆਰੇ। ਇੱਕ ਕਾਲਜ ਆ ਗਿਆ, ਚੰਡੀਗੜ੍ਹ ਯੂਨੀਵਰਸਿਟੀ ਹੈ ਸ਼ਾਇਦ ਉਹ ਕਾਲਜ। ਇੱਥੇ ਬਹੁਤ ਵੱਡੇ ਵੱਡੇ ਰਸਤੇ ਦੇਖ ਲਓ, ਐਂ ਲੱਗਦਾ ਜਿਵੇਂ ਇੱਟਾਂ ਨਾਲ ਹੀ ਬਣਾਇਆ ਹੁੰਦਾ, ਬਾਹਰ ਪਲਾਸਟਰ ਕੀਤਾ ਹੀ ਨਹੀਂ ਹੁੰਦਾ, ਡਿਜ਼ਾਈਨ ਹੀ ਇਹੋ ਜਿਹਾ। ਲੈ ਵੀ ਆਹ ਕਿਹਨੂੰ ਕਿਹਨੂੰ ਬਿਲਡਿੰਗ ਯਾਦ ਆ? ਬਿਲਡਿੰਗ ਦਾ ਨਾਮ ਹੈਗਾ ਹੋਮਲੈਂਡ। ਮੈਂ ਸੁਣਿਆ ਵੀ ਇੱਥੇ ਸਿੱਧੂ ਮੂਸੇਵਾਲੇ ਨੇ ਗਾਣਾ ਬਣਾਇਆ ਇੱਕ, ਜੇ ਪਤਾ ਕਿਸੇ ਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ। ਇਹਦੇ ਸਾਹਮਣੇ ਹੀ ਗੁਰਦੁਆਰਾ ਸਾਹਿਬ ਗੁਰਦੁਆਰਾ ਸ਼ਹੀਦਾਂ, ਇੱਥੇ ਬਹੁਤ ਵੱਡੇ ਵੱਡੇ ਕਹਿੰਦੇ ਸੈਲੀਬ੍ਰੇਟ ਵੀ ਆਉਂਦੇ ਨੇ, ਕਿਉਂਕਿ ਬਣਿਆ ਮੋਹਾਲੀ ਦੇ ਵਿੱਚ ਹੋਇਆ। ਵਾਹਿਗੁਰੂ। ਲਓ ਵੀ ਤੁਸੀਂ ਦੇਖੋ ਮੋਹਾਲੀ ਦੇ ਵਿੱਚ ਇੱਕ ਇੰਨੀ ਫੀਲਿੰਗ ਆ, ਜੇ ਥੋੜ੍ਹੀ ਜਿਹੀ ਸਫਾਈ ਕਰ ਦੇਣ ਥੋੜ੍ਹੀ ਬਹੁਤੀ, ਬਿਲਡਿੰਗਾਂ ਇਹੋ ਜਿਹੀਆਂ ਨੇ ਉਹ ਦੇਖ ਕੇ ਬੰਦਾ ਸੁੰਨ ਹੋ ਜਾਵੇ, ਹੈ ਕਿ ਨਹੀਂ? ਵੱਡੀਆਂ ਵੱਡੀਆਂ ਬਿਲਡਿੰਗਾਂ, ਗਰਦਨ ਉੱਪਰ ਤੱਕ ਕਰਦੇ ਪਤਾ ਲੱਗਦਾ ਹੈ ਕਿ ਨਹੀਂ? ਬਹੁਤ ਵਧੀਆ। ਇੱਕ ਹੋਰ ਕਾਲਜ ਆ ਗਿਆ, ਮੈਂ ਕਹਿੰਦਾ ਚੰਡੀਗੜ੍ਹ ਯੂਨੀਵਰਸਿਟੀ ਆਈ ਹੈ ਮੇਰੇ ਹਿਸਾਬ ਨਾਲ। ਇਹ ਵੀ ਸੇਮ ਇੱਦਾਂ ਹੀ ਬਣੀ ਹੋਈ ਆ, ਜਿਵੇਂ ਨਾ ਪਲਾਸਟਰ ਕਰਦੇ ਨਹੀਂ, ਮੈਨੂੰ ਲੱਗਦਾ ਇੱਟਾਂ ਦਾ ਹੀ ਬਣਾ ਦਿੰਦੇ ਆ ਪੁਰਾਣੇ ਰਿਵਾਜ ਨਾਲ, ਪੁਰਾਣੇ ਰਿਵਾਜਾਂ ਨਾਲ ਬਣਿਆ ਹੋਇਆ। ਦੇਖਿਓ ਯਾਰ, ਆਹ ਦੇਖੋ। ਪਰ ਇਹ ਆ ਕੋਈ ਲੱਗਦੇ ਤਾਂ ਘੈਂਟ ਨੇ, ਜੱਚਦੇ ਤਾਂ ਬਹੁਤ ਆ। ਵੀ ਹੋਰ ਗੱਲਾਂ ਦੀ ਗੱਲਾਂ, ਬਿਲਡਿੰਗਾਂ ਹੀ ਬਹੁਤ ਨੇ, 1, 2, 3, 4, 5, ਉਹ ਦੇਖੋ 6, ਕਿੰਨੀਆਂ ਹੀ ਬਿਲਡਿੰਗਾਂ ਬਣਾ ਰੱਖੀਆਂ। ਦੇਖ ਲਓ ਕਿੰਨਾ ਸਟੂਡੈਂਟ ਪੜ੍ਹਦਾ ਹੋਣਾ ਇੱਥੇ, ਹੈ ਕਿ ਨਹੀਂ? ਬਹੁਤ ਫੀਸ ਵੀ ਤਗੜੀ ਹੋਣੀ। ਮੇਰੇ ਮੈਡੀਕਲ ਕਾਲਜ ਆ, ਪਤਾ ਨੋਰਮਲ ਆ, ਮੈਂ ਤਾਂ ਬਾਹਲਾ ਧਿਆਨ ਨਾਲ ਦੇਖਿਆ ਨਹੀਂ, ਕਿਉਂਕਿ ਚਲਾ ਮੈਂ ਹੀ ਰਿਹਾ ਸੀ, ਵੀਡੀਓ ਬਣਾਉਣ ਵਾਲਾ ਬੰਦਾ ਕਲਾਕਾਰ ਦੂਜਾ ਵਾ। ਲਓ ਜੀ, ਹੁਣ ਆਪਾਂ ਥੋੜ੍ਹਾ ਜਿਹਾ ਸੋਚਿਆ ਵੀ ਇੱਥੋਂ ਏਅਰਪੋਰਟ ਦੇਖ ਕੇ ਜਾਣਾ। ਏਅਰਪੋਰਟ ਲਿਖਿਆ ਸੀ ਅਤੇ ਇੰਟਰਨੈਸ਼ਨਲ ਏਅਰਪੋਰਟ ਆ ਇੱਥੇ ਬਹੁਤ ਵੱਡਾ। ਸੜਕ ਤਾਂ ਇੱਦਾਂ ਜਿਵੇਂ 6 ਲਾਈਨ ਹੁੰਦੀ ਹੈ, 1, 2, 3, 4 ਲਾਈਨ। ਬਹੁਤ ਹੀ ਸਫਾਈ ਹੈ, ਨਜ਼ਾਰੇਦਾਰ ਆ, ਪਤਾ ਲੱਗਦਾ। ਪਰ ਇੱਥੇ ਹੈ ਹੀ ਨਹੀਂ ਸੀ ਕੋਈ। ਉਹ ਗਾਹਾਂ ਜਾ ਕੇ ਦੇਖਦੇ ਆ ਕੋਈ ਦਿਖਦਾ ਜਹਾਜ਼ ਜਹੂਜ਼ ਖੜ੍ਹਾ ਕਿ ਨਹੀਂ। ਅੰਦਰ ਐਂਟਰ ਕਰਦੇ ਸਾਰ ਹੀ ਥੋੜ੍ਹਾ ਜਿਹਾ ਸ਼ਹੀਦ ਭਗਤ ਸਿੰਘ ਜੀ ਦੀ ਫੋਟੋ ਬਣਾਈ, ਬੁੱਤ ਬਣਾਇਆ ਹੋਇਆ ਵਾ, ਬਹੁਤ ਵੱਡਾ ਬਣਾਇਆ। ਅਤੇ ਦੇਖਣ ਨੂੰ ਥੋੜ੍ਹਾ ਛੋਟਾ ਲੱਗਦਾ ਪਰ ਬਹੁਤ ਵੱਡਾ। ਆਹ ਦੇਖੋ, ਲੈ ਵੀ ਉੱਥੇ ਜਾਣ ਤਾਂ ਦਿੱਤਾ ਨਹੀਂ, ਉੱਥੇ ਪੁਲਿਸ ਖੜ੍ਹੀ ਸੀ। ਮੈਂ ਕਿਹਾ ਛੱਡ, ਕਾਹਨੂੰ ਇਹ ਵੀਡੀਓ ਬਣਾਉਣੀ, ਉੱਥੇ ਵੈਸੇ ਬਣਾ ਵੀ ਨਹੀਂ ਸਕਦੇ, ਇਸ ਲਈ ਆਪ ਹੀ ਦੇਖ ਲਿਆ। ਲੈ ਵੀ ਆਹ ਨਾਲ ਹੀ ਮੋਲ ਬਣਿਆ ਹੋਇਆ, ਦੇਖੋ ਉਹ ਕਿੰਨੀ ਸੋਹਣੀ ਫੋਟੋ ਬਣੀ ਨਾ। ਆਹ ਮੋਲ ਤੋਂ ਹੁੰਦੇ ਹੋਏ ਸਿੱਧੀ ਹੁਣ ਆਪਾਂ ਪਾ ਲਿਆ ਚੰਡੀਗੜ੍ਹ ਨੂੰ। ਹੁਣ ਆਪਾਂ ਵਿੱਚੋਂ ਵਿੱਚ ਹੀ ਚੰਡੀਗੜ੍ਹ ਨਿਕਲਣਾ ਇੱਥੋਂ। ਬਹੁਤ ਸ਼ੋਰਟਕੱਟ ਆ, ਜੇ ਆਪਾਂ ਬਾਹਰੋਂ ਆਉਂਦੇ ਆ ਨਾ ਉਹ ਰੋਡ ਤੋਂ, ਤੇ ਮੇਰੇ ਹਿਸਾਬ ਨਾਲ 30-40 ਕਿਲੋਮੀਟਰ ਦਾ ਫਰਕ ਪੈ ਜਾਂਦਾ। ਰਾਜਪੁਰੇ ਕੰਨੀ ਉੱਥੋਂ ਬਹੁਤ ਦੂਰ ਪੈ ਜਾਂਦਾ। ਆਹ ਕਾਫੀ ਸ਼ੋਰਟਕੱਟ ਆ ਬਹੁਤ। ਆਹ ਦੇਖੋ, ਲੈ ਲੱਗਦਾ ਨਾ ਕੋਈ ਫੋਰਨ ਕੰਟਰੀ ਫਿਰਦੇ ਪਏ ਆ। ਕੰਟੀਨਿਊ ਕਿੰਨੀ ਲੰਬੀ ਬਿਲਡਿੰਗ ਦੇਖੋ, ਉਹ ਦੂਰ ਤੱਕ ਜਾਂਦੀ ਹੈ। ਸਫਾਈ ਬਹੁਤ ਆ, ਮੇਨ ਮੁੱਦਾ ਇਹ ਸਫਾਈ ਬਹੁਤ ਆ। ਲਓ ਜੀ, ਨਾਢਾ ਸਾਹਿਬ ਪਹੁੰਚ ਗਏ ਆਪਾਂ। ਨਾਢਾ ਸਾਹਿਬ ਥੋੜ੍ਹੇ ਜਿਹੇ ਪਹਾੜ ਹੈਗੇ ਇੰਨੇ ਕੁ, ਬਸ ਇੰਨੇ ਕੁ ਪਹਾੜ ਥੋੜ੍ਹੇ ਜਿਹੇ, ਬਸ ਐਂਟਰ ਕਰਦੇ ਸਾਰ ਹੀ ਨਾ ਸਮਝ ਲਓ 1 ਕਿਲੋਮੀਟਰ ਦੇ ਪਹਾੜ ਨੇ ਬਸ। ਉਹ ਤੋਂ ਹੁੰਦੇ ਹੋਏ ਨਾਲ ਹੀ ਨਾਢਾ ਸਾਹਿਬ ਗੁਰਦੁਆਰੇ ਦਰਸ਼ਨ ਕਰੀਏ। ਆ ਜਾਓ ਫਿਰ, ਆਓ ਜੀ ਤੁਹਾਨੂੰ ਦਰਸ਼ਨ ਕਰਾਈਏ ਗੁਰਦੁਆਰਾ ਸਾਹਿਬ ਦੇ। ਇੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਏ ਸੀ। ਉਹ ਜਦੋਂ ਭੰਗਾਣੀ ਦਾ ਯੁੱਧ ਹੋਇਆ ਸੀ ਤਾਂ ਗੁਰੂ ਮਹਾਰਾਜ ਇੱਥੇ ਆਏ ਸੀ ਉਦੋਂ। ਲਓ ਜੀ ਦਰਸ਼ਨ ਕਰੋ। ਇਹਦੇ ਜਿੰਨੀ ਵੀ ਵੈਸੇ ਡਿਟੇਲ ਲਿਖੀ ਆ, ਮੈਂ ਵੀਡੀਓ ਬਣਾਤੀ ਆ, ਇੱਥੇ ਪਾਉਸ ਕਰਕੇ ਤੁਸੀਂ ਪੜ੍ਹ ਸਕਦੇ ਹੋ ਧਿਆਨ ਨਾਲ, ਜੇ ਮੈਂ ਥੋੜ੍ਹਾ ਬਹੁਤਾ ਗਲਤ ਵੀ ਬੋਲਾਂ ਵੀ, ਕਿਉਂਕਿ ਇੱਥੇ ਮੇਨ ਤਾਂ ਪੂਰਨਮਾਸ਼ੀ ਬਹੁਤ ਲੱਗਦੀ, ਬਹੁਤ ਵੱਡੇ ਲੈਵਲ 'ਤੇ। ਵਾਹਿਗੁਰੂ।
ਸਤਨਾਮ
ਮਾਫ ਕਰਨਾ, ਹਾਈ ਲੈਵਲ ਬੋਲਿਆ ਗਿਆ, ਕਹਿਣਾ ਸੀ ਭਾਰੀ ਸੰਗਤ ਨਾਲ ਪੂਰਨਮਾਸ਼ੀ ਦਿਹਾੜਾ ਬਹੁਤ ਧੂਮ ਨਾਲ ਮਨਾਇਆ ਜਾਂਦਾ। ਆਜੋ ਲੰਗਰ ਛਕੀਏ, ਵਾਹਿਗੁਰੂ ਦੀ ਮਿਹਰ ਕਰੇ ਲੰਗਰ ਲੱਗਦੇ ਰਹਿਣ, ਕਦੀ ਵੀ ਕਮੀ ਨਾ ਹੋਵੇ ਗੁਰੂ ਘਰ 'ਚ। ਲਓ ਜੀ, ਆਪਾਂ ਹੁਣ ਚੱਲੀਏ ਮੋਰਨੀ ਹਿੱਲ। ਮੋਰਨੀ ਹਿੱਲ ਨੂੰ ਹੋ ਜੀ ਇੱਥੋਂ 22 ਕਿਲੋਮੀਟਰ। ਅੰਦਰ ਐਂਟਰ ਹੁੰਦੇ ਸਾਰ ਹੀ ਪਹਿਲਾਂ ਲਿਖਿਆ ਸੀ ਵੀ ਵਾਰਨਿੰਗ ਆ, ਇੱਥੇ ਚੀਤੇ, ਸ਼ੇਰ ਤਾਂ ਹਿਰਨ ਆਮ ਹੀ ਤੁਰਦੇ ਫਿਰਦੇ ਤੁਹਾਨੂੰ ਦਿਖਣਗੇ, ਬੀ ਕੇਅਰਫੁਲੀ, ਰਸਤੇ 'ਚ ਕ੍ਰੋਸਿੰਗ ਕਰਨਗੇ। ਮੈਂ ਕਿਹਾ ਭਾਈ ਐਕਟਿਵਾ 'ਤੇ ਹੈਗੇ, ਹੌਲੀ ਹੌਲੀ ਚੱਲਦੇ ਹਾਂ, ਕੋਈ ਗੱਲ ਨਹੀਂ। ਪਰ ਇੱਕ ਗੱਲ ਦੱਸਾਂ ਤੁਹਾਨੂੰ, ਅਸੀਂ 12-13 ਕਿਲੋਮੀਟਰ ਜਾ ਕੇ ਬੱਸ ਹੋ ਗਈ ਸਾਡੀ, ਚੜ੍ਹਾਈ ਕਾਫੀ ਆ, ਇਸ ਕਰਕੇ ਅਸੀਂ ਪਲਾਨ ਲਾਇਆ ਵੀ ਹੁਣ ਅਸੀਂ ਨਹੀਂ ਜਾਣਾ, ਅਸੀਂ ਇੱਥੋਂ ਹੁਣ ਵਾਪਸੀ ਕਰਨ ਲੱਗੇ ਹਾਂ। ਅਸੀਂ ਹੁਣ ਚੱਲੇ ਹਾਂ ਬਈ ਚੰਡੀਗੜ੍ਹ ਦੀਆਂ ਸੋਹਣੀਆਂ ਸੜਕਾਂ ਤੋਂ ਦੁਬਾਰਾ ਹੁੰਦੇ ਹੋਏ Pajor garden. Pajor garden ਜਾਣਾ ਪੈ ਗਿਆ ਇੱਕਦਮ, ਕਿਉਂਕਿ ਹੁਣ ਪਲਾਨ ਚੇਂਜ ਹੋ ਗਿਆ, Pajor garden ਜਾਵਾਂਗੇ, ਥੋੜ੍ਹਾ ਬਹੁਤਾ Elante 'ਚ ਵੀ ਅੱਧਾ ਘੰਟਾ ਕੁ ਗੇੜਾ ਕੱਢਾਂਗੇ। ਮਾਰਕੀਟ ਦੇਖੋ ਵੀ ਚੰਡੀਗੜ੍ਹ ਦੀ ਟੋਪੋ ਟੋਪ ਹੈ ਕਿ ਨਹੀਂ? ਦਰਖਤ ਕਿੰਨੇ, ਦਰਖਤ, ਹਰਿਆਲੀ ਬਹੁਤ ਹੀ ਜ਼ਿਆਦਾ ਆ ਇੱਥੇ, ਤਾਂ ਹੀ ਤਾਂ ਠੰਡਾ ਮਾਹੌਲ ਹੈ ਕਿ ਮਾਹੌਲ ਤਾਂ ਹੀ ਠੰਡਾ ਰਹਿੰਦਾ ਵਾ। ਲਓ ਜੀ, Pajor garden ਕੰਨੀ ਆ ਗਏ ਆ। ਜਿਸ ਹਿਸਾਬ ਨਾਲ ਗਰਮੀ ਆ, ਮੈਂ ਸੋਚਿਆ ਸੀ ਖਾਲੀ ਪਿਆ ਹੋਊਗਾ, ਖਾਲੀ ਕਾਹਦਾ, ਇੱਥੇ ਦੁਨੀਆ ਬਥੇਰੀ ਤੁਰੀ ਫਿਰਦੀ ਹੈ ਫੋਟੋਆਂ ਖਿਚਾਉਣ ਨੂੰ, ਸਾਡੇ ਵਰਗੇ ਦੁਨੀਆ ਬਹੁਤ ਨੇ, ਹੈ ਕਿ ਨਹੀਂ? ਕੋਈ ਗਰਮੀ ਨਹੀਂ ਮੰਨਦੇ, ਕੋਈ ਕੁਛ ਨਹੀਂ, ਚੱਲ ਵੀ ਜਾਣਾ ਤਾਂ ਘੁੰਮਣ ਜਾਣਾ ਹੀ ਜਾਣਾ। ਇਹ ਦੇਖੋ, ਇੱਥੋਂ ਐਂਟਰ ਤੋਂ ਪਤਾ ਲੱਗ ਜਾਣਾ ਤੁਹਾਨੂੰ। ਇੱਥੇ ਇੱਕ ਇੰਜਨ ਪਿਆ ਬਹੁਤ ਪੁਰਾਣਾ, ਉੱਥੇ ਲਿਖਿਆ 1958 ਦਾ, ਪਤਾ ਨਹੀਂ ਕਿੰਨੇ ਦਾ ਇੰਜਨ ਪਿਆ ਹੋਇਆ। ਲਓ ਜੀ, ਫੁਹਾਰਾ ਚੱਲਦਾ ਨਹੀਂ ਹੈਗਾ, ਅੰਦਰ ਜਾ ਕੇ ਦੇਖਦੇ, ਅੰਦਰ ਚੱਲਦੇ ਨਹੀਂ ਚੱਲਦੇ। ਟਿਕਟ ਲੈਂਦੇ ਹਾਂ, 25 ਰੁਪਏ ਦੀ ਟਿਕਟ ਆ ਅਤੇ ਤੁਸੀਂ ਘੰਟਾ ਰਹੋ, 2 ਘੰਟੇ ਰਹੋ, 3 ਘੰਟੇ, ਕੋਈ ਟਾਈਮਿੰਗ ਨਹੀਂ ਹੈਗੀ। ਲਓ ਜੀ, ਟਿਕਟ ਹੋ ਗਈ ਸਾਡੀ। ਵਿਊ ਚੈੱਕ ਕਰੋ ਤੁਸੀਂ, ਕਿਆ ਬਾਤ ਹੈ ਯਾਰ, ਨਜ਼ਾਰੇਦਾਰ ਆ, ਬਹੁਤ ਹੀ ਘੈਂਟ ਆ। ਆਹ ਡਿਟੇਲ ਲਿਖੀ ਹੋਈ ਹੈ, ਜਲ ਮਹਿਲ, ਇਹ ਉਹ ਸਾਰੇ ਇੱਥੇ ਅੰਦਰ ਬਣੇ ਹੋਏ ਨੇ। ਇਹ ਵੈਸੇ ਇਹ ਬਣਾਇਆ ਹੋਇਆ ਸੀ ਕਿਸੇ ਨੇ, ਇਹ ਵੈਸੇ ਵੀ ਇਹ ਬਣਾਇਆ ਹੋਇਆ ਹੈਗਾ, ਜਿਹਨੇ ਬਣਾਇਆ ਨਾ ਨਵਾਬ ਫਕਾਈ ਖਾਨ ਨੇ ਬਣਾਇਆ ਵਾ। ਉਹਨਾਂ ਦਾ ਮਹਿਲ ਹੁੰਦਾ ਸੀ, ਪਤਾ ਨਹੀਂ ਆਉਣ ਜਾਣ ਨੂੰ ਕੋਈ ਠਹਿਰਦੇ ਹੋਣੇ ਕਿੱਦਾਂ ਵੀ। ਬਣਾਇਆ ਤਾਂ ਤਾਜ ਮਹਿਲ ਵਾਂਗੂ ਆ, ਵਿੱਚ ਪਾਣੀ ਛੱਡਿਆ ਹੋਇਆ ਹੈ ਕਿ ਨਹੀਂ? ਹਵਾ ਠੰਡੀ ਆਪੇ ਚੱਲਦੀ ਹੈ। ਥੋੜ੍ਹੇ ਜਿਹੇ ਫੁਹਾਰੇ ਠੰਡੇ ਆ ਨਾ, ਰਿਪੇਅਰ ਰਿਪੂਰ ਹੋਣ ਵਾਲੇ ਆ, ਫੁਹਾਰੇ ਦਾ ਪ੍ਰੈਸ਼ਰ ਹੀ ਨਹੀਂ ਹੈਗਾ। ਇੱਕ ਫੁਹਾਰਾ ਹੀ ਹੈ ਬਸ ਵੱਡਾ ਸਾਰਾ, ਉਹਦਾ ਪ੍ਰੈਸ਼ਰ ਆ। ਆ ਵਿਊ ਚੈੱਕ ਕਰੋ, ਗਾਹਾਂ ਇੰਨਾ ਸਟੈਪ ਚੱਲ ਕੇ ਫਿਰ ਗਾਹਾਂ ਇੱਦਾਂ। ਆਹ ਦੇਖੋ, ਇਹ ਫਿਰ ਗਾਹਾਂ ਜਾਣਾ, ਫਿਰ ਇੰਨਾ ਸਟੈਪ ਚੱਲਣਾ। ਆਹ ਫੁਹਾਰੇ ਦੇਖ ਲਓ, ਆਹ ਥੋੜ੍ਹਾ ਵਾਟਰਫਾਲ ਜਿਹਾ ਬਣਾਇਆ, ਚੰਗਾ ਲੱਗਦਾ। ਫੁਹਾਰੇ ਦਾ ਪ੍ਰੈਸ਼ਰ ਦੇਖੋ ਯਾਰ, ਪ੍ਰੈਸ਼ਰ ਹੀ ਨਹੀਂ ਹੈਗਾ। ਇਹੋ ਜਿਹੀ ਗੱਲ ਨਹੀਂ, ਮਤਲਬ ਫੁਹਾਰੇ ਥੋੜ੍ਹੇ ਸਲੋ ਚੱਲਦੇ, ਕੋਈ ਗੱਲ ਨਹੀਂ, ਪਰ ਸਫਾਈ ਬਹੁਤ ਜ਼ਿਆਦਾ ਆ, ਕੋਈ ਕਮੀ ਨਹੀਂ ਆ। ਫੁਹਾਰੇ ਥੋੜ੍ਹੇ ਪ੍ਰੈਸ਼ਰ ਘੱਟ ਨੇ। ਇੱਕ ਸਟੈਪ ਟੱਪੋ, ਫਿਰ ਦੇਖੋ ਗਾਹਾਂ ਵਿਊ ਚੈੱਕ ਕਰੋ, ਫਿਰ ਗਾਹਾਂ ਸਟੈਪ ਆ ਗਿਆ।
ਤੇ ਇੰਨੇ ਇੰਨੇ ਵੱਡੇ ਮਤਲਬ ਦਰਖਤ ਲਾ ਰੱਖਿਆ, ਹਵਾ ਤਾਂ ਠੰਡੀ ਆਪੇ ਚੱਲਣੀ ਹੈ ਕਿ ਨਹੀਂ? ਲਓ ਵੀ ਆਹ ਪ੍ਰੈਸ਼ਰ ਆ ਗੁਬਾਰੇ ਦਾ ਬਸ।
ਸੀਨ ਨਜ਼ਾਰੇਦਾਰ ਘੈਂਟ ਆ ਜਾਂਦਾ ਹੈ ਕਿ ਨਹੀਂ? ਵਿਊ ਬਹੁਤ ਘੈਂਟ ਨੇ ਵੀ, ਪਰ ਸਰਦੀਆਂ 'ਚ ਜ਼ਿਆਦਾ ਘੈਂਟ ਨੇ। ਆਹ ਦੇਖੋ ਗੁਬਾਰੇ ਤੁਸੀਂ, ਵਿੱਚ ਹੋਟਲ ਵੀ ਬਣਿਆ ਹੋਇਆ, ਉਹਦਾ ਰੂਮ ਰਾਮ ਲੈ ਕੇ ਇੱਥੇ ਗਾਹਾਂ ਪਾਰਟੀ ਪੂਰਟੀ ਵੀ ਕਰ ਸਕਦੇ ਹੋ, ਵਿਆਹ ਸ਼ਾਦੀ ਸ਼ੁਦੀ ਹੈ ਕਿ ਨਹੀਂ? ਪਰ ਇਹੋ ਜਿਹੇ ਵਿਊ ਦੀ ਯਾਰ ਮੈਂ ਕਹਿੰਦਾ ਲੋਕੇਸ਼ਨ ਹੀ ਬੜੀ ਅੱਤ ਆ। ਫੋਟੋਆਂ ਤਾਂ ਆਪੇ ਸੋਹਣੀ ਹੋਣੀ ਆ, ਵਿਆਹ ਵੀ ਘੈਂਟ ਹੀ ਹੋਣਾ ਹੈ ਕਿ ਨਹੀਂ?
ਲੈ ਵੀ ਆਹ ਫੁਹਾਰਾ ਵੀ ਪ੍ਰੈਸ਼ਰ ਬਹੁਤ ਵਧੀਆ ਮਾਰ ਰਿਹਾ, ਇਹਦੇ ਇਹ ਜਿਹੜੇ ਛਿੱਟੇ ਪੈ ਰਹੇ ਨੇ ਤੇ ਹਵਾ ਠੰਡੀ ਚੱਲ ਰਹੀ ਹੈ, ਨਜ਼ਾਰੇਦਾਰ ਸੀਨ ਆ ਵੀ ਇਹ ਵਧੀਆ। ਜੇਲ੍ਹ ਮਹਿਲ ਆ, ਪਤਾ ਨਹੀਂ ਕਿਹੜਾ ਹੈਗਾ ਮਹਿਲ, ਇਹ ਵਿੱਚ ਬਣਾਇਆ ਹੋਇਆ ਵਾ। ਇਹਦੇ ਅੰਦਰ ਫੋਟੋ ਬਹੁਤ ਸੋਹਣੀ ਆਉਂਦੀ ਆ, ਅਸੀਂ ਖਿੱਚੀਆਂ ਸੀ ਇੱਕ ਟਾਈਮ, ਅੱਜ ਫੇਰ ਜਾ ਕੇ ਫੋਟੋਆਂ ਖਿੱਚਦੇ ਹਾਂ ਅੰਦਰ। ਵਿਊ ਬੜਾ ਵਧੀਆ। ਇਹਨੂੰ 12 ਦਰੀ 16 ਦਰੀ ਕਹਿੰਦੇ, ਜਿੰਨੇ ਕਹਿੰਦੇ ਗੇਟ ਹੁੰਦੇ ਓਨੇ ਦਰੀ ਕਹਿੰਦੇ ਹੁੰਦੇ ਇਹਨੂੰ। ਲੈ ਦੇਖੋ ਯਾਰ, ਆਹ ਬੰਦਾ ਖੜਾ ਆਪਣਾ ਵੀ।
ਇਹ ਤਾਂ ਮੁੱਕਦਾ ਨਹੀਂ, ਬਹੁਤ ਹੀ ਗਾਹਾਂ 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 ਦੀ ਗਾਹਾਂ ਗਾਹਾਂ ਦੀ ਗਾਹਾਂ, ਇੰਨੀ ਬਹੁਤਾ ਦੇਖ ਕੇ ਥੱਕ ਗਏ ਭਾਈ ਅਸੀਂ ਤਾਂ। ਇੱਧਰ ਦੇਖੋ, ਉਹ ਉੱਧਰ ਤੱਕ ਜਾਂਦਾ, ਇੱਧਰ ਦੇਖੋ ਇੱਧਰ ਤੱਕ ਜਾਂਦਾ। ਚੰਗਾ ਵੀ ਚੱਲੀਏ।
ਲੈ ਵੀ Elante ਮਾਲ ਕਹੀਂ ਤੁਰ ਪਏ ਆ, ਹੁਣ Elante ਚੱਲੀਏ। ਲੈ ਵੀ ਅੰਦਰ ਵੜਦੇ ਤੋਂ, ਚੰਡੀਗੜ੍ਹ ਬਣਨ ਤੋਂ ਪਹਿਲਾਂ ਹੀ ਮਸਟੈਂਗ ਦੇਖ ਗਈ ਬਲੈਕ ਕਲਰ ਦੀ। ਲਓ ਵੀ Elante ਪਹੁੰਚ ਗਏ ਆ। ਆਈ ਲਵ ਚੰਡੀਗੜ੍ਹ ਲਿਖਿਆ, ਸਭ ਤੋਂ ਵਧੀਆ ਲੱਗਦਾ, ਸੋਹਣਾ ਫੋਟੋ ਖਿਚਾਈ ਇੱਥੇ ਮੈਂ। ਆ ਜਾਓ ਅੰਦਰ Elante ਦੇ ਗੇੜੇ ਕੱਢੀਏ, ਹੋਰ ਗੱਲਾਂ ਦੀ ਗੱਲਾਂ, ਅੰਦਰ ਮੌਸਮ ਤਾਂ ਠੰਡਾ ਹੋਊਗਾ। ਲੈ ਵੀ ਐਨਕਾਂ ਚੈੱਕ ਕਰੋ ਕਿੰਨੇ ਦੀਆਂ, 12,000 ਦੀਆਂ ਵੜਦੇ ਸਾਰ ਹੀ। ਬਹੁਤ ਮਹਿੰਗਾ ਬਾਈ ਇਹ, ਇੱਥੇ ਸ਼ੋਪਿੰਗ ਕਰਨੀ ਕੋਈ ਸੌਖੀ ਨਹੀਂ। ਲਓ ਵੀ ਆਹ ਚੀਜ਼ਾਂ ਘੈਂਟ ਨੇ, ਇੱਥੇ ਮਾਹੌਲ ਠੰਡਾ, AC ਚੱਲਦਾ। ਜਾਨਵਰ ਜਿਹੜੇ ਬਣਾਏ ਨੇ ਹਿਲਦੇ ਨੇ ਬਿਲਕੁਲ, ਕਹਿੰਦੇ ਪਰਫੈਕਟ ਸਾਈਜ਼ ਆ, ਜੋ ਸਾਈਜ਼ ਹੁੰਦਾ ਵਾ ਨਾ ਉਹ ਸਾਈਜ਼ ਦੇ ਬਣਾਏ ਹੋਏ ਨੇ, ਸਾਰੇ ਹਿਲਦੇ ਨੇ। ਇੱਥੇ ਬੱਚੇ ਬੁੱਚੇ ਫੋਟੋ ਫੋਟੋ ਖਿਚਾਉਂਦੇ ਨੇ, ਕਾਫੀ ਮਾਹੌਲ ਬਣਿਆ ਘੈਂਟ। ਲੈ ਵੀ ਗੇਮ ਜ਼ੋਨ 'ਚ ਆ ਗਏ। ਗੇਮ ਜ਼ੋਨ ਵੀ ਬਹੁਤ ਵਧੀਆ ਵੱਡਾ ਬਣਿਆ, ਥੋੜ੍ਹਾ ਕੋਸਟਲੀ ਆ ਬਈ, ਆਉਂਦੇ ਇੱਥੇ ਵੱਡੇ ਬੰਦੇ ਆ, ਛੋਟੇ ਕਿਹੜਾ ਆਉਣੇ ਆ, ਹੈ ਕਿ ਨਹੀਂ? ਵੱਡੀਆਂ ਵੱਡੀਆਂ ਗੇਮਾਂ। ਲੈ ਫਿਊਚਰ ਦਾ ਜਹਾਜ਼ ਦੇਖ ਲਓ, ਐਂ ਬੈਠੇ ਵੀ ਜਹਾਜ਼ 'ਚ ਬੈਠੇ ਪੂਰੀ ਫੀਲਿੰਗ ਲੈਂਦੇ ਨੇ। ਲੈ ਵੀ ਉੱਪਰੋਂ ਦਿਖਾਉਣ ਲੱਗਾ, ਵਿਊ ਚੈੱਕ ਕਰੋ। ਆਹ ਦੇਖੋ ਮਗਰਮੱਛ ਦਾ ਸਾਈਜ਼ ਵੀ ਪਰਫੈਕਟ ਆ। ਆਹ ਸ਼ੇਰ ਦੇਖੋ ਕਿਵੇਂ ਮੂੰਹ ਐਂ ਲਾ ਜਿਵੇਂ ਕਰਨੀ ਦੇਰ ਦਾ ਮੂੰਹ ਹੀ ਹਿਲਾਈ ਜਾਂਦਾ ਵਿਚਾਰਾ, ਥੱਕਦਾ ਹੀ ਨਹੀਂ ਹੈਗਾ। ਜੈਬਰਾ ਘੱਟ ਹਿਲਦਾ ਹੈ ਤੇ ਕੰਨ ਕੁੰਨ ਵੀ ਹਿਲਦੇ ਨੇ, ਸੱਪ ਦਾ ਵੀ ਮੂੰਹ ਹਿਲਦਾ ਵਾ। ਉਹ ਦੇਖਿਓ, ਹਾਂ ਨਹੀਂ ਹਲੇ ਹਿਲਾਇਆ ਨਹੀਂ। ਲਓ ਵੀ ਚੱਲੀਏ ਹੁਣ। ਸਾਡੀ ਤਾਂ ਬਈ 45 ਮਿੰਟ ਅਸੀਂ ਉੱਥੇ ਲਾਏ ਨੇ Elante mall 'ਚ ਘੁੰਮਦੇ ਨੂੰ, ਤੇ 50 ਮਿੰਟ ਹੋ ਗਏ ਸਾਨੂੰ ਸਕੂਟਰ ਲੱਭਦੇ ਨੂੰ। ਫਿਰ ਜਾ ਕੇ ਪਰਚੀ ਦੇਖੀ, ਉੱਥੇ ਲਿਖਿਆ B1 ਲਿਖਿਆ ਹੋਇਆ, ਕਿਸੇ ਨੂੰ ਪਤਾ ਕੀਤਾ V1 ਕਿੱਥੇ ਆ, V1 'ਤੇ ਗਏ, ਫਿਰ ਜਾ ਕੇ ਐਕਟਿਵਾ ਲੱਭਿਆ।
ਮਸਾਂ ਹੀ ਲੱਭਿਆ ਸਕੂਟਰ ਬਾਈ, ਇਹ ਦੇਖ ਲਓ ਇੰਨੇ ਕੁ ਸਕੂਟਰ ਹੀ ਨੇ ਬਸ, ਬਾਕੀ ਤਾਂ ਗੱਡੀਆਂ ਹੀ ਗੱਡੀਆਂ, ਗੱਡੀਆਂ ਹੀ ਗੱਡੀਆਂ।
ਉਹ ਭਾਈ ਬੱਸ ਹੋ ਗਈ, ਕਹਿਣਾ ਸੌਖਾ। 50 ਮਿੰਟ ਇੱਥੇ ਸਾਨੂੰ ਪਾਰਕਿੰਗ ਨੇ ਖਰਾਬ ਕਰਤੇ।
ਸਕੂਟਰ ਵਾਲੇ ਕਿੱਥੇ ਲੱਭਣੇ? ਗਾਹਾਂ ਨੂੰ ਗੱਡੀ ਗੁੱਡੀ ਲੈ ਕੇ ਆਓ ਤਾਂ ਗੱਲ ਬਣਨੀ ਹੈ। ਮਸਾਂ ਹੀ ਜਾ ਕੇ ਸਾਨੂੰ ਐਕਟਿਵਾ ਲੱਭਿਆ ਆਪਣਾ, ਹੁਣ ਜਾ ਕੇ ਚੈਨ ਆਇਆ, ਹੁਣ ਸਟਾਰਟ ਕਰਦੇ ਆ ਭਾਈ।
ਚਲੋ ਮੁੜ ਕੇ ਧਿਆਨ ਰੱਖਾਂਗੇ, ਫੋਟੋ ਖਿੱਚ ਲਿਆ ਕਰਾਂਗੇ ਕਿ ਪਾਰਕਿੰਗ ਕਿੱਥੇ ਲਾਈਏ, ਹੈ ਕਿ ਨਹੀਂ? ਚਲੋ ਵੀ ਟਾਈਮ 'ਤੇ ਹੋ ਗਏ, ਚੱਲੀਏ। ਲੈ ਵੀ ਸੂਰਜ ਛੁਪਣ ਵਾਲਾ, ਹੁਣ ਚੱਲੀਏ ਅਸੀਂ ਘਰੇ। ਹੋਪ ਤੁਹਾਨੂੰ ਬਲੌਗ ਵਧੀਆ ਲੱਗਿਆ ਹੋਊਗਾ। ਜੇ ਵਧੀਆ ਲੱਗਿਆ ਤਾਂ ਰਿਕੁਐਸਟ ਆ ਸ਼ੇਅਰ ਕਰ ਦਿਓ। ਤੁਹਾਡਾ ਬਹੁਤ ਬਹੁਤ ਧੰਨਵਾਦ।